ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi gurunanakdevji ਭਾਈ ਬਾਲਾ ਜੀ ਤੇ ਮਰਦਾਨਾ ਜੀ ਨੂੰ ਭਾਈ ਦੋਦਾ ਦੀ ਪਤਨੀ ਕਿਸ ਤਰ੍ਹਾਂ ਉਹਨਾਂ ਦੀ ਰਬਾਬ ਤੇ ਬਾਣੀ ਸੁਣ ਕੇ ਖਿੱਚੀ ਤੁਰੀ ਜਾਂਦੀ ਹੈ। ਕਹਿੰਦੇ ਹੈ ਕਿ ਭਾਈ ਦੋਦੇ ਦੀ ਘਰ ਵਾਲੀ ਆਪਣੇ ਘਰ ਵਾਲੇ ਵਾਸਤੇ ਉਹ ਖੇਤ ਵਿੱਚ ਕੰਮ ਕਰਨਾ ਤੇ ਉਹਨੇ ਪ੍ਰਸ਼ਾਦੇ ਲੈ ਕੇ ਜਾਣੇ। ਉਹ ਇਸੇ ਤਰ੍ਹਾਂ ਜਾਂਦੀ ਸੀ। ਇੱਕ ਦਿਨ ਉਸ ਨੂੰ ਐਸੀ ਆਵਾਜ਼ ਆਈ ਕਿ ਉਹਨੂੰ ਐਸੀ ਖਿੱਚ ਪਈ ਤੇ ਉਧਰ ਨੂੰ ਤੁਰ ਪਈ। ਜੰਗਲਾਂ ਵੱਲ ਵੇਖਿਆ, ਇਹ ਕੀ ਆਵਾਜ਼ ਆ ਰਹੀ ਹੈ, ਇੰਨੀ ਸੋਹਣੀ ਧੁਨ ਕੌਣ ਵਜਾ ਰਿਹਾ ਹੈ? ਤਾਂ ਉਹਨੇ ਇੱਕ ਝਾੜੀਆਂ ਦੇ ਪਿੱਛੇ ਓਹਲੇ ਹੋ ਕੇ ਵੇਖਿਆ ਕਿ ਤਿੰਨ ਜਣੇ ਕੁਛ ਗਾ ਰਹੇ ਆ, ਵਜਾ ਰਹੇ ਆ। ਉਹ ਇਹ ਵੇਖ ਕੇ ਥੋੜ੍ਹਾ ਚਿਰ ਵੇਖ ਕੇ ਸੁਣ ਕੇ ਚਲੀ ਗਈ। ਦੂਜੇ ਦਿਨ ਫੇਰ ਆਈ, ਫਿਰ ਲੁੱਕ ਕੇ ਵੇਖਿਆ। ਤੀਜੇ ਦਿਨ ਫਿਰ ਵੇਖਿਆ। ਫਿਰ ਮਨ ਦੇ ਵਿੱਚ ਐਸੀ ਲਗਨ ਲੱਗੀ ਕਿ ਉਸਨੇ ਹੌਸਲਾ ਕਰਕੇ ਉਹਨਾਂ ਦੇ ਕੋਲ ਚਲੀ ਗਈ। ਪਹਿਲਾਂ ਤਾਂ ਸੋਚਦੀ ਸੀ ਕਿਤੇ ਘਰ ਵਾਲਾ ਕੁਝ ਕਵੇ ਨਾ, ਪਰ ਫਿਰ ਹੌਸਲਾ ਕਰਕੇ ਚਲੀ ਗਈ। ਜਾ ਕੇ ਪੁੱਛਿਆ, ਤੁਸੀਂ ਕੌਣ ਹੋ? ਤਾਂ ਉਹਨਾਂ ਕਿਹਾ, ਅਸੀਂ ਆਮ ਹੀ ਇਨਸਾਨ ਆ। ਉਹਨੇ ਕਿਹਾ, ਆਮ ਤਾਂ ਨਹੀਂ ਲੱਗਦੇ, ਐਸੀ ਧੁਨ ਐਸੀ, ਇਹ ਤੁਸੀਂ ਕੀ ਗਾ ਰਹੇ ਹੋ, ਮੈਨੂੰ ਵੀ ਦੱਸੋ ਤੁਸੀਂ ਕੌਣ ਹੈ? ਉਹਨਾਂ ਕਿਹਾ, ਇਹ ਆਪ ਰੱਬ ਧਰਤੀ ਤੇ ਆਏ ਆ ਗੁਰੂ ਨਾਨਕ ਦੇਵ ਮਹਾਰਾਜ, ਤੇ ਅਸੀਂ ਰਬਾਬ ਅਸੀਂ ਰਬਾਬ ਵਜਾ ਰਹੇ ਹਾਂ ਤੇ ਧੁਰ ਕੀ ਬਾਣੀ ਗਾ ਰਹੇ ਹਾਂ। ਉਹਨੇ ਉੱਥੇ ਬੈਠ ਕੇ ਬਾਣੀ ਸੁਣੀ, ਰਬਾਬ ਸੁਣੀ, ਤਾਂ ਉਹਨੂੰ ਬਹੁਤ ਆਨੰਦ ਆਇਆ। ਫਿਰ ਉਹਨੇ ਕਿਹਾ, ਮਹਾਰਾਜ ਇੰਨੇ ਦਿਨ ਹੋ ਗਏ ਤੁਸੀਂ ਕੁਝ ਖਾਧਾ ਪੀਤਾ ਨਹੀਂ, ਇੱਥੇ ਹੀ ਰਬਾਬ ਵਜਾਈ ਜਾਂਦੇ ਆ ਤੇ ਬਾਣੀ ਗਾਈ ਜਾਂਦੇ ਆ, ਮੈਂ ਤੁਹਾਡੇ ਵਾਸਤੇ ਦੁੱਧ ਲਿਆਉਣਾ ਚਾਹੁੰਦੀ ਆ, ਤੁਸੀਂ ਛਕੋਗੇ? ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਸਾਨੂੰ ਕੋਈ ਭੁੱਖ ਤਾਂ ਨਹੀਂ, ਪਰ ਜੇ ਤੇਰੀ ਇੱਛਾ ਏ ਤਾਂ ਅਸੀਂ ਛਕ ਲਵਾਂਗੇ। ਕਹਿੰਦੇ ਉਹ ਅਗਲੇ ਦਿਨ ਚੋਰੀ ਦੁੱਧ ਲੈ ਕੇ ਆਈ। ਪ੍ਰਸ਼ਾਦੇ ਆਪਣੇ ਘਰ ਵਾਲੇ ਨੂੰ ਰੋਜ਼ ਫੜਾਉਣ ਆਉਣਾ, ਰੋਜ਼ ਸੁਣਨਾ, ਤੇ ਫਿਰ ਇੱਕ ਦਿਨ ਚੋਰੀ ਦੁੱਧ ਕਾੜ੍ਹ ਕੇ ਤੇ ਲੈ ਕੇ ਆਈ। ਕਹਿੰਦੇ ਉਹਨੇ ਭਾਈ ਬਾਲਾ ਜੀ, ਮਰਦਾਨਾ ਜੀ ਤੇ ਗੁਰੂ ਨਾਨਕ ਦੇਵ ਜੀ ਨੂੰ ਸਭ ਨੂੰ ਦੁੱਧ ਛਕਾਇਆ। ਇਸੇ ਤਰ੍ਹਾਂ ਲਗਨ ਲੱਗੀ ਤੇ ਰੋਜ਼ ਦੁੱਧ ਲਿਆਉਣ ਲੱਗ ਪਈ। ਕਹਿੰਦੇ ਉਹਦੇ ਐਸੀ ਉਹਦੇ ਮਨ ਦੇ ਵਿੱਚ ਬਾਣੀ ਦਾ ਅਸਰ ਹੋਇਆ ਕਿ ਉਹਨੂੰ ਹੁਣ ਅੰਦਰ ਬਸ ਉਹੀ ਚੱਲੀ ਜਾਣਾ, ਉਹਨੂੰ ਕੋਈ ਵੀ ਸੰਸਾਰ ਦਾ ਕੋਈ ਮੋਹ ਨਹੀਂ, ਕੋਈ ਕੁਝ ਨਹੀਂ, ਕਿਸੇ ਨਾਲ ਕੋਈ ਗੱਲ ਨਾ ਕਰਨੀ, ਕਿਸੇ ਨੂੰ ਕੁਝ ਆਖਣਾ ਨਾ, ਆਪਦੇ ਹੀ ਆਨੰਦ ਦੇ ਵਿੱਚ ਤੁਰੀ ਫਿਰਨਾ ਤੇ ਰੋਜ਼ ਬਾਣੀ ਸੁਣਨ ਜਾਣਾ। ਤਾਂ ਉਹਦੀਆਂ ਸਹੇਲੀਆਂ ਨੇ ਕਿਹਾ, ਪਤਾ ਨਹੀਂ ਇਹਨੂੰ ਕੀ ਹੋ ਗਿਆ ਏ। ਉਹਨਾਂ ਦੋਦੇ ਕੋਲ ਸ਼ਿਕਾਇਤ ਕੀਤੀ ਕਿ ਤੇਰੀ ਪਤਨੀ ਨੂੰ ਪਤਾ ਨਹੀਂ ਕੀ ਹੋ ਗਿਆ ਏ, ਕਿਸੇ ਨਾਲ ਬੋਲਦੀ ਵੀ ਨਹੀਂ ਤੇ ਰੋਜ਼ ਇਹ ਕਿਤੇ ਦੁੱਧ ਦੇਣ ਜਾਂਦੀ ਏ।
ਕਹਿੰਦੇ ਦੋਦੇ ਨੂੰ ਬੜਾ ਗੁੱਸਾ ਆਇਆ। ਉਹਨੇ ਕਿਹਾ, ਮੈਂ ਕਿਸੇ ਦੀ ਕਹੀ ਗੱਲ ਤੇ ਯਕੀਨ ਨਹੀਂ ਕਰਨਾ, ਮੈਂ ਆਪ ਜਾ ਕੇ ਵੇਖਾਂਗਾ। ਕਹਿੰਦੇ ਉਹਨੇ ਦੁੱਧ ਕਾੜ੍ਹਿਆ ਤੇ ਲੈ ਕੇ ਤੁਰ ਪਈ। ਦੋਦਾ ਵੀ ਸੋਟੀ ਫੜੀ ਹੱਥ ਵਿੱਚ ਤੇ ਉਹਦੇ ਪਿੱਛੇ ਪਿੱਛੇ ਤੁਰ ਪਿਆ। ਵੇਖਿਆ ਇਹ ਤਾਂ ਸਾਧੂ ਸੰਤ ਹੈ, ਇਹ ਕਿਸੇ ਗਲਤ ਥਾਂ ਤੇ ਤਾਂ ਨਹੀਂ ਆਉਂਦੀ ਗੀ। ਪਰ ਫਿਰ ਵੀ ਉਹ ਹੰਕਾਰ ਦਾ ਮਾਰਿਆ ਝਾੜੀਆਂ ਪਿੱਛੇ ਵੇਂਹਦਾ ਰਿਹਾ। ਬਾਣੀ ਪੜ੍ਹੀ, ਅਰਦਾਸ ਹੋਈ, ਦੁੱਧ ਛਕਾਉਣ ਲੱਗੀ ਤਾਂ gurunanakdevji ਨੇ ਕਿਹਾ, ਅੱਜ ਪੰਜਾਂ ਥਾਵਾਂ ਤੇ ਪਾ ਲੈ। ਤਾਂ ਉਹਨੇ ਕਿਹਾ, ਮਹਾਰਾਜ ਅੱਗੇ ਤਾਂ ਚਾਰ ਹੀ ਆ ਤੇ ਪੰਜਵਾਂ ਕੌਣ ਹੈ? ਉਹਨੇ ਕਿਹਾ, ਉਹ ਪਿੱਛੇ ਤੇਰਾ ਘਰ ਵਾਲਾ ਵੀ ਹੈ ਝਾੜੀਆਂ ਦੇ ਪਿੱਛੇ, ਉਹਦੇ ਵਾਸਤੇ ਵੀ ਪਾ ਲੈ ਜਾਂ ਬੁਲਾ ਲਿਆ ਉਹਨੂੰ। ਕਹਿੰਦੇ ਉਹਨੂੰ ਬੁਲਾਉਣ ਗਈ, ਇੱਕਦਮ ਤਾਂ ਦੋਦੇ ਨੂੰ ਹੈਰਾਨ ਹੋ ਗਿਆ ਕਿ ਮੇਰਾ ਕਿਵੇਂ ਪਤਾ ਲੱਗਾ, ਮੈਂ ਤਾਂ ਲੁਕਿਆ ਹੋਇਆ ਸੀ। ਕਹਿੰਦੇ ਉਹ ਆ ਤਾਂ ਗਿਆ ਤੇ ਗੁਰੂ ਨੇ ਕਿਹਾ, ਇਹਨੂੰ ਵੀ ਦੁੱਧ ਛਕਾਓ। ਤਾਂ ਉਹ ਹੰਕਾਰ ਦਾ ਮਾਰਿਆ ਕਹਿੰਦਾ, ਸਾਡੇ ਕੋਲ ਤਾਂ ਬਹੁਤ ਹੈ, ਤੁਸੀਂ ਪੀਓ, ਤੁਹਾਨੂੰ ਕਦੀ ਕਦੀ ਮਿਲਦਾ ਹੈ। ਤਾਂ ਗੁਰੂ ਨੇ ਬੜੀ ਵਾਰ ਕਿਹਾ ਪਰ ਉਹਨੇ ਨਾ ਪੀਤਾ। ਫਿਰ ਉਹਨਾਂ ਕਿਹਾ, ਜਾਓ ਆ ਡੋਲੂ ਦੇ ਵਿੱਚ ਪਾਣੀ ਭਰ ਕੇ ਲਿਆਓ ਨਦੀ ਤੋਂ। ਜਦੋਂ ਉਹ ਦੋਦਾ ਪਾਣੀ ਭਰਨ ਗਿਆ ਤੇ ਪਿੱਛੇ ਮੁੜ ਕੇ ਵੇਖਿਆ, ਨਦੀ ਵੀ ਦੁੱਧ ਦੀ ਭਰੀ ਤੇ ਡੋਲੂ 'ਚ ਵੀ ਦੁੱਧ। ਹੈਰਾਨੀ ਦੀ ਕੋਈ ਹੱਦ ਨਾ ਰਹੀ ਤੇ ਗੁਰੂ ਕੋਲ ਆ ਕੇ ਗੁਰੂ ਦੇ ਚਰਨਾਂ ਵਿੱਚ ਢਹਿ ਪਿਆ। ਤਾਂ ਫਿਰ ਗੁਰੂ ਨੇ ਕਿਹਾ, ਤੁਹਾਡੀ ਸੇਵਾ ਪ੍ਰਵਾਨ ਹੈ। ਦੋਦੇ ਦੀ ਪਤਨੀ ਨੂੰ ਕਿਹਾ, ਤੁਸੀਂ ਕੀ ਮੰਗਣਾ ਚਾਹੁੰਦੇ ਹੋ? ਉਹਨੇ ਕਿਹਾ, ਨਾਮ ਦੀ ਦਾਤ ਬਖਸ਼ ਦਿਓ, ਆਪਣੇ ਚਰਨਾਂ ਵਿੱਚ ਲਾ ਲਓ। ਤਾਂ ਦੋਦੇ ਨੂੰ ਪੁੱਛਿਆ, ਦੋਦੇ ਨੇ ਕਿਹਾ, ਘਰ ਦੁੱਧ ਦੀ ਵੀ ਘਾਟ ਹੈ, ਖੇਤੀਬਾੜੀ ਵੀ ਘੱਟ ਹੈ, ਜ਼ਮੀਨ ਵੀ ਘੱਟ ਹੈ, ਗੁਜ਼ਾਰਾ ਮਸਾਂ ਹੁੰਦਾ। ਤਾਂ ਉਹਦੀ ਪਤਨੀ ਨੇ ਕਿਹਾ, ਇਹ ਕਿਉਂ ਮੰਗਦੇ ਹੋ, ਨਾਮ ਮੰਗੋ। ਤੇ ਉਹਨਾਂ ਕਿਹਾ, ਇਹ ਸਭ ਕੁਝ ਵੀ ਦੇ ਦੇਵੋ ਤੇ ਨਾਮ ਵੀ ਦੇ ਦਿਓ। ਤਾਂ ਗੁਰੂ ਨੇ ਉਹਨਾਂ ਨੂੰ ਇਹ ਸਭ ਕੁਝ ਬਖਸ਼ਿਸ਼ਾਂ ਦੇ ਕੇ ਨਿਹਾਲ ਕੀਤਾ। ਸੋ ਸਾਧ ਸੰਗਤ, ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਣ ਗਾਓ। ਸੋ ਸਾਧ ਸੰਗਤ, ਇਸੇ ਤਰ੍ਹਾਂ ਦੋਦੇ ਦੀ ਪਤਨੀ ਨੂੰ ਕਈ ਬਖਸ਼ਿਸ਼ਾਂ ਦੁੱਧ ਪਿਲਾ ਕੇ ਮਿਲ ਗਈਆਂ। ਤਾਂ ਸੇਵਾ ਕਰਨੀ ਸਭ ਨੂੰ ਚਾਹੀਦੀ ਹੈ, ਸੇਵਾ ਵਿੱਚ ਹੀ ਫਲ ਹੈ, ਉਹ ਵੀ ਮਨ ਇਕਾਗਰ ਚਿੱਤ ਹੋ ਕੇ, ਨਾ ਹੰਕਾਰ ਨਾਲ। ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਝੂਠ ਨਾ ਬੋਲੋ, ਸੱਚ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਸਰਬੱਤ ਦਾ ਭਲਾ ਮੰਗੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।